ਹਿੱਟ ਐਂਡ ਰਨ ਜਿਹੜਾ ਰੂਲ ਲਾਗੂ ਕੀਤਾ, ਇਹਦੇ ਅਸੀਂ ਤਾਂ ਹੱਕ ਦੇ ਵਿੱਚ ਹੈ ਨਹੀਂ। ਕੋਸ਼ਿਸ਼ ਤਾਂ ਇਹੀ ਹੈ ਕਿ ਮੋਦੀ ਸਾਹਿਬ ਆਪਣਾ ਫੈਸਲਾ ਵਾਪਸ ਲੈ ਲੈਣ, ਨਹੀਂ ਫਿਰ ਅਸੀਂ ਡਰਾਈਵਰ ਭਾਈਆਂ ਦੇ ਨਾਲ ਆ। ਜਿਵੇਂ ਅੱਗੇ ਕਾਰਵਾਈ ਹੋਊਗੀ, ਅਸੀਂ 6 ਤਰੀਕ ਨੂੰ ਫਿਰ ਆਪਣਾ ਜੁਰਕਾ ਦਿਖਾਈ ਦੇਵਾਂਗੇ।
ਨਵੇਂ ਸਾਲ ਦਾ ਤੋਹਫਾ ਕਹਿ ਸਕਦੇ ਕੇਂਦਰ ਸਰਕਾਰ ਦੇ।
ਬਹੁਤ ਵੱਡਾ ਤੋਹਫਾ ਦਿੱਤਾ ਜੀ, ਬਹੁਤ ਵੱਡਾ ਤੋਹਫਾ, ਪਰ ਇਹ ਤੋਹਫਾ ਵਾਪਸ ਤਾਂ ਲੈਣਾ ਪਊਗਾ, ਕਿਉਂਕਿ ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਉੱਥੇ ਵੀ ਸਾਡੀ ਜਿੱਤ ਰਹੀ ਆ, ਤੇ ਹੁਣ ਤਾਂ ਡਰਾਈਵਰ ਭਾਈਚਾਰਾ, ਇਹਦੇ ਵਿੱਚ ਨਾ ਤਾਂ ਕੋਈ ਜਾਤ ਪਾਤ ਹੈ, ਨਾ ਕਿਸੇ ਵੀ ਤਰ੍ਹਾਂ ਦਾ ਕੋਈ ਧਰਮ ਹੈ ਇਹਦੇ ਵਿੱਚ, ਤਾਂ ਹੁਣ ਤੁਹਾਨੂੰ ਪਤਾ ਹੀ ਆ ਫਿਰ। ਉਹ ਨੱਕ ਬੁੱਲਣਾ ਚੜਾ ਕਰ ਚੱਲਣੀ ਤੇ ਡਰਾਈਵਰਾਂ ਦੇ ਹੁੰਦੇ ਕਿਹੜਾ ਦਿਲ ਨੀ, ਕਿਹੜਾ ਸਾਡੇ ਨਾਲ ਲਾਲਾ ਇੱਕ ਦਿੱਲੀ ਦਾ ਨੀ, ਇਸ਼ਕੇ ਦਾ ਰੰਗ ਲੱਗ ਜੂ। ਪੁੱਤ ਜੱਟਾਂ ਦੇ, ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ। ਉਹ ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ। ਉਮੀਦ ਕਰਦੇ ਹਾਂ ਕਿ ਇਹ ਹਿੱਟ ਐਂਡ ਰਨ ਦਾ ਜਿਹੜਾ ਇਹ ਵਾਪਸ ਲਿੱਤਾ ਜਾਵੇ ਫੈਸਲਾ, ਨਹੀਂ ਫਿਰ 6 ਤਰੀਕ ਨੂੰ ਆਉਣ ਵਾਲੀ ਸਾਰੇ ਅਸੀਂ ਡਰਾਈਵਰ ਭਾਈਚਾਰਾ ਦਾ ਸਾਥ ਅਸੀਂ ਪੂਰੇ ਤਹਿ ਦਿਲੋਂ ਦੇਵਾਂਗੇ ਜੀ। ਉਹ ਰੂਲ ਕੀਤਾ ਲਾਗੂ ਤਿੰਨ ਹਿੱਟ ਐਂਡ ਰਨ, ਗੱਲ ਨਾ ਤੂੰ ਮੰਨ ਨਹੀਂ ਕਲੇਸ਼ ਜਾਊਗਾ ਵੱਧ। ਉਹ ਸੌਖੀ ਨੀ ਡਰਾਈਵਰੀ ਬਿੱਲੋ, ਉਹ ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ, ਸੌਖੀ ਨੀ ਡਰਾਈਵਰੀ ਬਿੱਲੋ। ਉਹ ਗੇੜਾ ਮਿੱਤਰਾਂ ਨਾਲ ਲਾਲਾ ਇੱਕ ਦਿੱਲੀ ਦਾ ਨੀ, ਇਸ਼ਕੇ ਦਾ ਰੰਗ ਲੱਗ ਜੂ। ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ।
ਕੇਂਦਰ ਸਰਕਾਰ ਦੇ ਵੱਲੋਂ ਜਿੱਥੇ ਡਰਾਈਵਰ ਭਾਈਆਂ ਦੇ ਉੱਪਰ ਹਿੱਟ ਐਂਡ ਰਨ ਦਾ ਕਾਨੂੰਨ ਲਾਗੂ ਕੀਤਾ ਗਿਆ, ਤਾਂ ਉੱਥੇ ਹੀ ਦੂਜੇ ਪਾਸੇ ਕੜਾਕੇ ਦੀ ਪੰਜਾਬ ਦੇ ਸੂਬੇ ਭਰ ਦੇ ਵਿੱਚ ਜਿਹੜੀ ਠੰਡ ਵੀ ਪੈ ਰਹੀ ਹੈ। ਇੱਕ ਤਸਵੀਰ ਦਿਖਾ ਦਿੰਦੇ ਆ, ਰੂਲ ਲਾਗੂ ਕੀਤਾ ਪਰ ਫਿਰ ਵੀ ਵੀਰਾਂ ਦੇ ਜਿਹੜੇ ਫੇਸ ਤੇ ਚਿਹਰੇ ਤੇ ਮੁਸਕਾਨ ਉਵੇਂ ਜਾਰੀ ਹੈ। ਤਾਂ ਬਾਈ ਜੀ, ਕੀ ਕਹਿਣਾ ਚਾਹੋਗੇ, ਰੂਲ ਲਾਗੂ ਕਰਤਾ, ਵਿਹਲੇ ਬੈਠੇ ਹੋ?
ਬਾਈ ਜੀ ਸਤਿ ਸ੍ਰੀ ਅਕਾਲ, ਮੈਂ ਸ੍ਰੀ ਗੁਰੂ ਤੇਗ ਬਹਾਦਰ ਟੈਕਸੀ ਯੂਨੀਅਨ ਭਵਾਨੀਗੜ੍ਹ, ਇਹ ਸਾਰੇ ਆਪਰੇਟਰ ਵੀਰ ਵੀਰੇ ਸ੍ਰੀ ਗੁਰੂ ਤੇਗ ਬਹਾਦਰ ਯੂਨੀਅਨ ਤੋਂ ਹੀ ਨੇ। ਹਿੱਟ ਐਂਡ ਰਨ ਜਿਹੜਾ ਰੂਲ ਲਾਗੂ ਕੀਤਾ, ਇਹਦੇ ਅਸੀਂ ਤਾਂ ਹੱਕ ਦੇ ਵਿੱਚ ਹੈ ਨਹੀਂ। ਕੋਸ਼ਿਸ਼ ਤਾਂ ਇਹੀ ਹੈ ਕਿ ਮੋਦੀ ਸਾਹਿਬ ਆਪਣਾ ਫੈਸਲਾ ਵਾਪਸ ਲੈ ਲੈਣ, ਨਹੀਂ ਫਿਰ ਅਸੀਂ ਡਰਾਈਵਰ ਭਾਈਆਂ ਦੇ ਨਾਲ ਆ। ਜਿਵੇਂ ਅੱਗੇ ਕਾਰਵਾਈ ਹੋਊਗੀ, ਅਸੀਂ 6 ਤਰੀਕ ਨੂੰ ਫਿਰ ਆਪਣਾ ਜੁਰਕਾ ਦਿਖਾਈ ਦੇਵਾਂਗੇ।
ਤਾਂ ਠੰਡ ਵੀ ਪੈ ਰਹੀ ਹੈ।
ਠੰਡ ਤਾਂ ਹੁਣ ਵਿਹਲੇ ਕਰਤੇ ਬਈ, ਸੇਕ ਰਹਾਂਗੇ। ਉਮੀਦ ਕਰਦੇ ਹਾਂ ਕਿ ਹਿੱਟ ਐਂਡ ਰਨ ਦਾ ਜਿਹੜਾ ਇਹ ਵਾਪਸ ਲਿੱਤਾ ਜਾਵੇ ਫੈਸਲਾ, ਨਹੀਂ ਫਿਰ 6 ਤਰੀਕ ਨੂੰ ਆਉਣ ਵਾਲੀ ਸਾਰੇ ਅਸੀਂ ਡਰਾਈਵਰ ਭਾਈਚਾਰਾ ਦਾ ਸਾਥ ਅਸੀਂ ਪੂਰੇ ਤਹਿ ਦਿਲੋਂ ਦੇਵਾਂਗੇ ਜੀ।
ਤਾਂ ਅਸੀਂ ਇੱਕ ਤਸਵੀਰ ਵੀ ਦੇਖ ਰਹੇ ਸੀਗੇ, ਟਰੱਕ ਦੀ ਡਰਾਈਵਰੀ, ਗੱਡੀਆਂ ਡਰਾਈਵਰੀ ਕਰਨੀ ਸੌਖੀ ਨਹੀਂ, ਧੱਕਾ ਲਾ ਰਹੇ ਹੋ ਤੇ ਨਾਲ ਮਨੋਰੰਜਨ ਵੀ ਚੱਲ ਰਿਹਾ, ਗੀਤ ਵੀ ਗਾ ਰਹੇ ਹੋ।
ਵਿਹਲੇ ਕਰੀਏ ਕੀ ਜੀ, ਟਾਈਮ ਪਾਸ ਤਾਂ ਕਰਨਾ ਹੀ ਆ। ਆਵਾਜਾਈ ਆਵਾਜਾਈ ਬਹੁਤ ਘਟ ਗਈ ਕਿਉਂਕਿ ਕੰਮ ਕਰ ਰਿਹਾ ਨਹੀਂ। ਬਾਕੀ ਇਕੱਠੇ ਆ ਸਾਰੇ, ਫਿਰ ਹੁਣ ਧੂਈ ਸੇਕੀ ਜਾਂਦੇ, ਨਾਲੇ ਠੰਡ ਨੂੰ ਇੰਜੋਏ ਕਰੀ ਜਾਂਦੇ।
ਤਾਂ ਇੱਕ ਵਾਰ ਗੀਤ ਗੀਤ ਵੀ ਸੁਣਾ ਦਿਓ ਦੁਬਾਰਾ।
ਦੁਬਾਰਾ ਗੀਤ ਸਾਰੇ ਡਰਾਈਵਰ ਭਾਈ ਮੇਰਾ ਸਾਥ ਦੇਣਗੇ, ਹਨਾ। ਹੋ ਨੱਕ ਬੁੱਲ੍ਹ ਨਾ ਚੜਾ ਕਰ ਚੱਲਣੀ ਤੇ ਡਰਾਈਵਰਾਂ ਦੇ ਹੁੰਦੇ ਕਿਹੜਾ ਦਿਲ ਨੀ, ਜਿਹੜਾ ਸਾਡੇ ਨਾਲ ਲਾਲਾ ਇੱਕ ਦਿੱਲੀ ਦਾ ਨੀ, ਇਸ਼ਕੇ ਦਾ ਰੰਗ ਲੱਗ ਜੂ। ਪੁੱਤ ਜੱਟਾਂ ਦੇ, ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ। ਉਹ ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ ਨੀ, ਸੜਕਾਂ ਨੂੰ ਜੰਗ ਲੱਗ ਜੂ।
ਤਾਂ ਕਾਨੂੰਨ ਲਾਗੂ ਕਰਤਾ, ਪਰ ਚਿਹਰੇ ਤੇ ਖੁਸ਼ੀ ਹੈ।
ਹਾਂਜੀ ਹਾਂਜੀ, ਚਿਹਰੇ ਤੇ ਤਾਂ ਖੁਸ਼ੀ ਰੱਖਣੀ ਓ ਆ, ਘਰੇ ਵੀ ਇਹੀ ਮੂੰਹ ਲੈ ਕੇ ਜਾਈਦਾ, ਨਹੀਂ ਹੁਣ ਸੋਗ ਦੇ ਵਿੱਚ ਤਾਂ ਤੁਹਾਨੂੰ ਪਤਾ ਟਾਈਮ ਵੀ ਨਹੀਂ ਲੰਘਦਾ, ਹਨਾ।
ਤਾਂ ਟੈਨਸ਼ਨ ਨਹੀਂ ਕੋਈ, ਇਹ ਤਾਂ ਚੱਲੀ ਜਾਂਦਾ।
ਟੈਨਸ਼ਨ ਤਾਂ ਹੈ ਵੀ ਆ, ਖੈਰ ਟੈਨਸ਼ਨ ਲੈ ਕੇ ਵੀ ਕੀ ਬਣੂਗਾ। ਬਾਕੀ 6 ਤਰੀਕ ਨੂੰ ਦੇਖਦੇ ਆ ਸਾਰੇ ਜਣੇ, ਅਸੀਂ ਡਰਾਈਵਰ ਭਾਈਆਂ ਦਾ ਪੂਰਾ ਸਹਿਯੋਗ ਦੇਵਾਂਗੇ, ਮੋਦੀ ਨੂੰ ਮਜਬੂਰ ਕਰ ਦਾਂਗੇ ਇਹ ਫੈਸਲਾ ਵਾਪਸ ਲੈਣ ਤੇ।
ਕਿਸ ਤਰੀਕੇ ਦੇਖਦੇ ਹੋ, ਠੰਡ ਵੀ ਪੈ ਰਹੀ ਹੈ ਤਾਂ ਦੂਜੇ ਪਾਸੇ ਕੰਮ ਸਕਦੇ ਹੋ। ਤਸਵੀਰਾਂ ਦੇ ਵਿੱਚ ਡਰਾਈਵਰ ਵੀਰ ਇਕੱਠੇ ਹੋਏ ਨੇ, ਇੱਕ ਪਾਸੇ ਕੜਾਕੇ ਦੀ ਠੰਡ ਪੈ ਰਹੀ ਹੈ ਤਾਂ ਦੂਜੇ ਪਾਸੇ ਕੇਂਦਰ ਸਰਕਾਰ ਦੇ ਵੱਲੋਂ ਅਸੀਂ ਨਵੇਂ ਸਾਲ ਦਾ ਤੋਹਫਾ ਕਹਿ ਸਕਦੇ ਹਾਂ ਕੇਂਦਰ ਸਰਕਾਰ ਦੇ ਵੱਲੋਂ।
ਬਹੁਤ ਵੱਡਾ ਤੋਹਫਾ ਦਿੱਤਾ ਜੀ, ਬਹੁਤ ਵੱਡਾ ਤੋਹਫਾ, ਪਰ ਇਹ ਤੋਹਫਾ ਵਾਪਸ ਤਾਂ ਲੈਣਾ ਪਊਗਾ, ਕਿਉਂਕਿ ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਉੱਥੇ ਵੀ ਸਾਡੀ ਜਿੱਤ ਰਹੀ ਆ, ਤੇ ਹੁਣ ਤਾਂ ਡਰਾਈਵਰ ਭਾਈਚਾਰਾ, ਇਹਦੇ ਵਿੱਚ ਨਾ ਤਾਂ ਕੋਈ ਜਾਤ ਪਾਤ ਹੈ, ਨਾ ਕਿਸੇ ਵੀ ਤਰ੍ਹਾਂ ਦਾ ਕੋਈ ਧਰਮ ਹੈ, ਇਹਦੇ ਵਿੱਚ ਤਾਂ ਹੁਣ ਤੁਹਾਨੂੰ ਪਤਾ ਹੀ ਆ ਫਿਰ।
ਤੁਸੀਂ ਡਰਾਈਵਰ ਵੀਰ ਹੋ, ਤੁਸੀਂ ਵੀ ਗੱਡੀਆਂ ਦੇ ਜਦੋਂ ਸਫ਼ਰ ਕਰਦੇ ਹੋ, ਉਰੋਂ ਦੀ ਦਿੱਲੀ ਤੱਕ ਜਦੋਂ ਜਾਂਦੀਆਂ ਨੇ ਗੱਡੀਆਂ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਦੂਜਾ ਬੰਦਾ ਤਾਂ ਨਹੀਂ ਸਮਝ ਸਕਦਾ, ਪਰ ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਚੰਗੀ ਤਰ੍ਹਾਂ। ਧੁੰਦ
ਮੁਸ਼ਕਿਲਾਂ ਦਾ ਸਾਹਮਣਾ ਤਾਂ ਬਹੁਤ ਜ਼ਿਆਦਾ ਕਰਨਾ ਪੈਂਦਾ ਹੈ, ਚਾਹੇ ਉਹ ਠੰਡ ਹੈ ਜਾਂ ਫਿਰ ਪੁਲਿਸ ਹੈ, ਹਰ ਇੱਕ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਤਾਂ ਕਰਨਾ ਪੈਂਦਾ। ਪਰ ਫਿਰ ਵੀ ਇਸੇ ਕਰਕੇ ਕਹਿੰਦੇ ਨੇ, ਕਹਿੰਦੇ ਸੱਪ ਦੀ ਸਿਰੀ 'ਚ ਨੋਟ ਚੱਕਣੇ ਪੈਂਦੇ ਨੇ, ਸੌਖੀ ਸੱਚੀ ਨਹੀਂ ਡਰਾਈਵਰੀ ਹੈਗੀ। ਡਰਾਈਵਰੀ ਵਾਕਈ ਨਹੀਂ ਸਹੀ ਹੈਗੀ, ਸੱਚੀ ਸੌਖੀ ਹੈਗੀ। ਇਹਨੂੰ ਡਰਾਈਵਰੀ ਨੂੰ ਕਰਨ ਵਾਸਤੇ ਬਹੁਤ ਵੱਡਾ ਜਿਗਰਾ ਤੇ ਬਹੁਤ ਵੱਡਾ ਹੌਸਲੇ ਦੀ ਲੋੜ ਹੈ, ਜਿਹੜਾ ਸਾਡੇ ਸਾਰੇ ਡਰਾਈਵਰ ਭਾਈਚਾਰਾ 'ਚ ਹੈ।
ਤਾਂ ਚਾਰ ਚਾਰ ਦਿਨ ਘਰੋਂ ਵੀ ਬਾਹਰ ਰਹਿਣਾ।
ਹਫਤਾ ਹਫਤਾ, ਮਹੀਨਾ ਮਹੀਨਾ ਨਹੀਂ ਮੁੜਦੇ ਜੀ।
ਤਾਂ ਇੱਕ ਪਾਸੇ ਕੜਾਕੇ ਦੀ ਠੰਡ ਪੈ ਰਹੀ ਹੈ ਤਾਂ ਸੂਬੇ ਭਰ ਦੇ ਵਿੱਚ ਗੱਲ ਕਰੀਏ ਸੰਗਰੂਰ ਦੀ ਤਾਂ 13 ਡਿਗਰੀ ਟੈਂਪਰੇਚਰ ਵੀ ਹੈ। ਤਾਂ ਇੱਕ ਪਾਸੇ ਕਾਨੂੰਨ ਲਾਗੂ ਤਾਂ ਦੂਜੇ ਪਾਸੇ ਜਿਹੜੇ ਡਰਾਈਵਰ ਵੀਰ ਨੇ ਤਾਂ ਚਿਹਰੇ ਤੇ ਉਹੀ ਮੁਸਕਾਨ ਹੈ, ਕੋਈ ਚੱਕਰ ਨਹੀਂ, ਕਾਨੂੰਨ ਲਾਗੂ ਹੋਇਆ, ਪਰ ਭਾਈ ਜਿਹੜੀ ਆਪਸੀ ਏਕਤਾ ਤਾਂ ਉਹ ਹਰ ਸਮੇਂ ਬਰਕਰਾਰ ਜਿਹੜੀ ਰਹੇਗੀ। The Punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।